ਗੂਗਲ ਪੇ ਕਰਾ ਕੇ ਖਾਲੀ ਦੱਸ ਕਿੱਥੇ ਭੁਗਤੇਗੀ
ਹਾਏ।
ਹਾਏ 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 ਰਾ ਕੇ ਖਾਲੀ
ਗੂਗਲ ਪੇ ਕਰਾ ਕੇ ਖਾਲੀ ਕਦੋਂ ਪੈਸੇ ਮੋੜੇਗੀ
ਕਿੱਥੇ?
ਹਾਂ
ਦਿਮਾਗ ਤਾਂ ਕਰਤਾ ਖਰਾਬ ਕੁੜੇ ਹੁਣ ਕੀ ਲੱਤਾਂ ਤੋੜੇਗੀ ਚੋ ਮੈਂ ਪੋਚੇ ਲਾਵਾਂ ਭੱਜ ਭੱਜ ਕੰਮ ਨਮੇੜਾ
ਹਾਏ
ਟੈਂ
ਡਣਣ ਡਣਣ ਸਾਰਾ ਬੇ ਮੈਂ ਕੰਮ ਹਾਏ ਕਰਦਾ ਫੇਰ ਗੇਟ ਨੂੰ ਪੇੜਾ ਦੁੱਧ ਪਲਾਮਾ ਚਾਹ ਪੱਤੀ ਪਾ ਕੇ ਆ, ਆ, ਦੁੱਧ ਪਿਆਮਾ ਚਾਹ ਪੱਤੀ ਪਾ ਕੇ
ਚਾਹ ਪੱਤੀ ਪਾ ਕੇ।
ਆਹਾ
ਆ ਆ, ਆ ਜੀ ਸੱਜਣਾ ਵੇ ਰੋਟੀ ਖਾ ਕੇ ਹੋ ਪਿਛਲੀ ਗਲੀ ਵਿੱਚ ਪਾਣੀ ਵਾਲਾ ਇੱਧਰ ਦੀ ਤੂੰ ਆਵੇ
ਸਤਿ ਸ੍ਰੀ ਅਕਾਲ ਜੀ ਕੀ ਹਾਲ ਆ ਬਈ ਸਾਰਿਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਿੰਗਲ ਟਰੈਕ ਆ ਰਹੇ ਨੇ ਸਾਰਿਆਂ ਦੇ ਪੰਜ ਗਾਣੇ ਮੇਰੇ ਪੰਜ ਗਾਣੇ ਇਹਦੇ ਪੰਜ ਗਾਣੇ ਉਹਦੇ ਪੰਜ ਗਾਣੇ ਇੱਕ ਹੋਰ
ਸੂਟ ਪਾਉਣ ਵਾਸਤੇ ਉਹ ਲਿਫਾਫਾ ਫੜ ਲਿਆ ਦੁਕਾਨ
ਨਾ ਡੂਢ ਸੌ ਅਮਰਾ ਤਾਂ
ਮਿੱਤਰ ਦੇ ਨੇ ਡੂਢ ਸੌ ਗਾਣਾ ਬਾਈ ਦਾ 50 60 ਮੇਰੇ ਆਉਣਗੇ ਇੱਧਰ ਬਾਈ ਸਿਵੇ ਇਹਦੀ ਐਲਬਮ ਦਾ ਨਾਮ ਆ ਸਿਵੇ
ਕੱਪੜੇ ਵਾਲੇ ਹਾਂਜੀ
ਜਿਸਮ
ਜਿਸਮ ਤੇ ਸਿਵੇ
ਜੀ
ਮੇਰੇ ਇੱਕ ਗਾਣੇ ਦਾ ਨਾਮ ਅਨਾਉਂਸ ਕਰਦਾ ਮੈਂ
ਕੀ ਹੈ
ਕਿਹੜਾ ਬਈ ਗਾਡਰੀ
ਗਾਡਰੀ
ਕਹਿੰਦਾ ਤੇਰੇ ਹਿਜਰਾਂ ਨੇ ਕਮਜ਼ੋਰ ਕਰਤਾ ਅੱਗੇ ਨਹੀਂ ਦੱਸਣਾ ਉਹ ਵੀ ਆ ਰਿਹਾਗਾ ਸਾਡਾ ਸਿੰਗਲ ਟਰੈਕ ਅੱਗੇ ਨੈਕਸਟ ਸਾਨੂੰ ਮਿਊਜ਼ਿਕ ਵਾਲਾ ਲੱਭ ਗਿਆ
ਹਾਂ
ਅਹ ਮਰੂਗਾ ਮਿਊਜ਼ਿਕ ਵਾਲਾ ਸਾਰੇ ਗਾਣੇ ਕਰਕੇ ਸਪਰੇਅ ਪੀਊ ਮਿਊਜ਼ਿਕ ਵਾਲਾ ਕਿਉਂਕਿ ਇੰਨਾ ਨੂੰ ਡਿਪਰੈਸ਼ਨ ਚ ਭੇਜ ਦਾਂਗੇ ਜੀ।
ਆ ਤੜਕੀ ਮੈਸੇਜ ਕੀਤਾ ਹੈ।
ਹਾਂ, ਉਹਨੂੰ ਹੱਥ ਨਾਲ ਤੜਕੇ ਜਿਵੇਂ ਤੂੜੀ ਵਾਲਾ ਸੀਜ਼ਨ ਲੱਗਿਆ ਹੋਇਆ ਮਿਕਸਿੰਗ ਕਰ ਓਏ ਵੋਕਲ
ਹਾਂ
ਮੋਢੇ ਤੇ ਪਰ
ਕਰ ਓਏ
ਮਿੰਟੂ ਨੂੰ ਭੇਜਤਾ
ਮੋਢੇ ਤੇ ਪਰਨਾ ਧਰ ਕੇ ਕਰਿਆ ਕਰੂ ਗਾਣਾ ਕੈਂਪਰ ਲੈ ਕੇ ਪਾਣੀ ਵਾਲਾ ਲਵੇ
ਹਾਂ ਬਾਗਾ ਬਈ
ਰੁਪਈਆ ਉਹਨੂੰ ਇੱਕ ਨਹੀਂ ਦੇਣਾ ਸਿੱਧੀ ਜੀ ਗੱਲ ਹੈ
ਹਾਂ ਹਾਂ
ਜਦੋਂ ਉਹ ਗਾਣਾ ਕਰਿਆ ਕਰੂਗਾ ਗਾਣਾ ਕਰਨ ਤੋਂ ਬਾਅਦ ਰੋਟੀ ਵੀ ਉਹ ਗੁੜ ਨਾਲ ਖਾਇਆ ਕਰੂਗਾ ਵੱਟ ਤੇ
ਸਰਫੇ ਨਾਲ ਸਾਰਨਾ ਹੈ।
ਭਾਵੇਂ ਤੇਰਾ ਕਣਕ ਦੇ ਵੱਟ ਤੱਕ
ਆਉਣ ਵਾਲੇ ਸਮੇਂ ਵਿੱਚ ਗਾਹ ਪੈਣ ਜਾ ਰਿਹਾ ਹੈਗਾ ਸੀਟ ਬੈਲਟ ਲਾ ਲਓ
ਸਾਡੇ
ਤਿੰਨਿਆਂ ਦੇ ਗਾਣੇ ਇੱਕ ਐਲਬਮ ਚ ਆਉਣਗੇ
ਜਦੋਂ
ਇੱਕ ਜੀ
ਮੇਰਾ ਵੀ ਆਊ ਵੀ ਮੇਰੇ ਵੀ ਆਉਣਗੇ
ਜਦੋਂ ਜਦੋਂ ਮੈਂ ਜਦੋਂ ਮੈਂ ਪੂਰਾ
ਆ
ਚਾਰਿਆਂ ਦੇ।
ਜਦੋਂ ਮੈਂ ਪੂਰਾ ਹਿੱਟ ਹੋ ਗਿਆ ਸਾਰੀਆਂ ਮਨੋਕਾਮਨਾ ਸਾਢੇ 1300 ਗਾਣਾ ਕਰਨ ਤੋਂ ਬਾਅਦ ਗੋਲੀਆਂ ਵੱਜਣਗੀਆਂ ਮੇਰੇ
ਫਾਇਰਿੰਗ ਹੋ ਜੂਗੀ
ਨਹੀਂ ਓਏ ਸੱਚੇ ਪਾਤਸ਼ਾਹ ਨਹੀਂ ਲੈ ਭਾਈ ਮੇਰੇ ਬਾਰੇ ਭਾਈ
ਨਾ ਮੇਰੇ ਵੱਜਣਗੀਆਂ
ਓਏ ਸਾਲਾ ਪੈਰਾਸੀਟਾਮੋਲ ਵੱਜਣਗੇ ਇਹਦੇ
ਤੇ ਆਪਾਂ ਸਾਰੇ
ਬੰਬ ਡੇਗਣਗੇ ਤੇਰੇ ਤੇ ਗੋਲੀਆਂ ਕਿਉਂ ਵੱਜਣ ਵਾਲਿਆ
ਪੈਰਾਸੀਟਾਮੋਲ ਡੇ ਵੱਜਣਗੇ ਇਹਦੇ
ਮੈਂ ਬੇਨਤੀ ਕਰਦਾ ਜਿਹੜੇ ਮੇਰੇ ਫੁੱਲ ਹੋਣਗੇ ਬਦਲ ਪਾ ਕੇ ਆਵੇ
ਹੂੰ
ਕੀ ਪਤਾ ਸਾਲਾ ਮਾਰੀ ਜਾਵੇ ਉਦੋਂ ਤੱਕ
ਓਏ ਕੁਛ ਨਹੀਂ ਆ ਤੇ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ
ਸਾਲਾ ਕੰਪਨੀ ਰੁੱਲ ਜੂ ਉਹਨਾਂ ਦੀ
ਹੂੰ
ਨਵਾਂ ਕੁਝ ਦੇਖਣ ਨੂੰ ਮਿਲੂਗਾ ਸਾਡਾ
ਸੁਖਬੀਰ ਬਾਦਲਾ ਜਾਂ ਭਗਵਾਨ,
ਹਾਂ।
ਹਾਂ।
ਇਹਨਾਂ ਦੋਨਾਂ ਚੋਂ ਇੱਕ ਬੰਦਾ ਪਾ ਕੇ ਆਵੇ ਮੈਂ ਫੇਰ ਜਾਊਂਗਾ ਪੰਜਾਬ ਵਿੱਚੋਂ
ਇਹ ਤੇ ਸਭ ਤੋਂ ਸਾਡਾ ਪਹਿਲਾ ਗਾਣਾ ਜਿਹੜਾ ਆਊਗਾ ਉਹ ਵਧੀਆ ਆਊਗਾ ਘੈਂਟ
ਚਾਰ ਕੁ ਵਜੇ ਨੂੰ ਕੰਮ ਹੋ ਜੇ ਹਾਂ ਕਿਹੜਾ ਹਾਂ
ਹੂੰ।
ਇਹ ਤੋਂ ਬਾਅਦ ਸਭ ਦੂਸਰਾ ਗਾਣਾ ਜਿਹੜਾ ਉਹ ਰੈਪ ਰੈਪਿਸਟ ਰੈਪ ਵਾਂਗੂ ਕਰਨਾ ਉਹ
ਪਤਾ ਕੀ ਆ?
ਉਹ ਵੀ ਘੈਂਟ ਆਊਗਾ ਹੂੰ
ਪਤਾ ਕੀ ਆ ਲੋਕ ਜਿਵੇਂ ਅਸੀਂ ਫਿਲਮਾਂ 'ਚ ਕਰਦੇ ਆ ਵਿੱਚੇ ਕਾਮੇਡੀ ਵਿੱਚੇ ਸਸਪੈਂਸ ਵਿੱਚੇ ਐਕਸ਼ਨ ਵਿੱਚੇ ਮੈਲੋਡੀ ਡਰਾਮਾ ਜਾਂ ਸਿਸਟਮ ਜਾਂ ਕਰਦੇ ਉਵੇਂ ਹੀ ਸਾਡਾ ਜਿਹੜਾ ਫਸਟ ਟਰੈਕ ਆਊ
ਹੂੰ।
ਹਾਂ
ਪਹਿਲਾ ਪੈਰਾ ਉਹਦਾ ਰੋਮਾਂਟਿਕ ਹੋਊ
ਹਾਂ
ਹਾਂ
ਦੂਜਾ ਪੈਰਾ ਸੈਡ ਹੋਊ
ਹਾਂ
ਸੈਡ
ਤੀਜਾ ਪੈਰਾ ਲੜਾਈ ਝਗੜੇ ਵਾਲਾ
ਹਾਂ
ਹਾਂ
ਆਹ ਸਿਸਟਮ ਕਰਾਂਗੇ ਅਸੀਂ ਪਹਿਲੇ ਟਰੈਕ 'ਚ ਹੀ।
ਸਾਰਾ ਅਸੀਂ ਆਟਾ ਗੁੰਨਾਂਗੇ ਗਾਣੇ 'ਚ।
ਹਾਂ ਕੰਪੋਜੀਸ਼ਨ ਸੇਮ
ਹੂੰ
ਸੇਮ ਕੰਪੋ 'ਚ ਸਭ ਕਾਕਾ ਜਿਵੇਂ ਆਪਣਾ ਭਾਈ ਵੱਡਾ
ਸ਼ਬਦ ਇਹ ਜਿਹੇ ਹੋਣਗੇ ਬਾਹਰ ਹਾਂ।
ਹਾਂ
ਕਾਕੇ ਵਾਲਾ ਸਿਸਟਮ ਰੱਖਣਾ ਹੈ।
ਲਾ ਲਓ ਹਿਸਾਬ ਜਾ
ਬਸ ਠੀਕ ਹੈ ਹੂੰ।
ਠੀਕ ਹੈ ਨਾ ਸਾਈਡ ਖਾਤਰ ਬੈਠੇ ਆ ਇੱਧਰ ਫਨੀ ਦਾ ਅਹ, ਬੋਕੀ ਬੋਕੀ।
ਫਣੀ ਨਹੀਂ ਥੋੜਾ ਜਿਹਾ ਅੱਜ ਕੱਲ ਰਿਐਲਿਟੀ ਬੇਸਡ ਗਾਣੇ ਲਿਖਦਾ ਹੈ
ਹਾਂ ਜਿਵੇਂ ਜਿਵੇਂ ਉਹ ਨਹੀਂ ਹੁੰਦਾ ਵੀ ਐਂ ਕਰਕੇ ਤੁਸੀਂ ਐਂ ਕਰ ਦਿੱਤੀ ਆ ਕਰ ਦਿੱਤੀ ਮਿਹਣੋ ਮਿਹਣੀ ਵਾਲਾ ਕੰਮ ਇੱਧਰ ਸਮਾਇਆ ਹੋਇਆ
ਹਾਂ
ਹਾਂ ਮੇਣੇ ਵਾਲਾ ਕੰਮ ਅੱਜ ਕੱਲ
ਹਾਂ
ਇੱਧਰ ਅਸਲਾ
ਆ ਰੋਮਾਂਟਿਕ ਆ
ਅਸਲਾ
ਰੋਮਾਂਟਿਕ
ਰੋਮਾਂਟਿਕ
ਆ ਦਿਖਾ ਵੀ ਮੈਂ ਕਹੂੰ
ਇੱਧਰ ਰੋਮਾਂਟਿਕ ਜੱਟ ਹਾਂ।
ਲਾ ਵੀ ਹੀਰਾ ਟੱਚ ਦੇਣਾ
ਹਾਂ
ਹਾਂ ਠੀਕ ਹੈ ਨਾ
ਉਹ ਗੂਗਲ ਪੇ ਕਰਾ ਕੇ ਖਾਲੀ
ਆਏ
ਹਾਏ
ਦੱਸ ਕਿੱਥੇ ਭੁਗਤੇਗੀ
ਹਾਏ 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 ਹਾਏ
ਹਾਂ
ਗੂਗਲ ਪੇ ਕਰਾ ਕੇ ਖਾਲੀ ਕਦੋਂ
ਰਾ ਕੇ ਖਾਲੀ
ਕਿੱਥੇ?
ਪੈਸੇ ਮੋੜੇਗੀ ਦਿਮਾਗ ਤਾਂ ਕਰਤਾ ਖਰਾਬ ਕੁੜੇ ਹੁਣ ਕੀ ਲੱਤਾਂ ਤੋੜੇਗੀ
ਹਾਂ ਹਾਏ
ਹਾਏ ਤੇਰੇ ਹਿਜਰਤ ਮਰ ਗਏ ਬੋਤਲ ਲੱਗਦੀ ਆਥਣੇ ਤੜਕੇ ਨੀ ਹਾਏ ਲੱਗਦੇ ਤੇਰੇ ਯਾਰ ਨੂੰ ਲੈ ਕੇ ਜਾਣਗੇ ਪਾਗਲ
ਪਾਤੜੀ ਨੀ।
ਫੜ ਕੇ ਨੀ ਫੜ ਕੇ ਨੀ
ਪਾਗਲ ਖਾਨੇ ਵਾਲੇ ਫੜ ਕੇ ਨੀ ਹੋ ਚਿੱਤ ਕਰੇ ਤੇਰੀ ਦੇਦਾ ਫਰੋਤੀ
ਅੱਛਾ ਆ ਆ ਆ
ਹਾਂ
ਚਿੱਤ ਕਰੇ ਤੇਰੀ ਦੇਦਾ ਫਰੋਤੀ
ਗੱਗੀ ਖੜੇ ਬਾਦੀ ਨੂੰ
ਹਾਂ
ਮੈਂ ਰੂਪ ਨੂੰ ਨੀ
ਹੂੰ, ਗੱਗੀ ਖੜੇ ਬਾਦੀ ਨੂੰ
ਹਾਂ ਅੱਛਾ।
ਹਾਏ ਤੇਰੀ ਮਾਂ ਦੀ
ਆ ਜਾਓ ਬਾਈ ਮਿੰਟੂ ਆ ਗਿਆ।
ਓਏ ਓਏ ਬੰਦ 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 ਬੰਦ
ਹਾਏ ਨਾ ਭਾਗ ਨਾ ਲੱਗੇ ਕਿਤੇ ਭੈਣ ਦੇ ਬਾਈ ਵਰਤ ਦੇ ਭੈਣ ਜ਼ਮੀਨ ਲੈ ਗਈ ਸੀ ਨਾ ਉਹ।
ਅਜੇ ਨਿੱਕਾ ਨਿਆਣਾ ਕੀ ਹੈ ਬਾਈ ਤੇਰੇ ਕੋਲ
ਇਹ ਕੁੜੀ ਦੀ ਬਾਈ ਉਹ ਤਾਂ ਹੁਣ ਮਾਸਟਰ ਲੱਗ ਗਈ ਹੁਣ ਮੁੰਡਾ ਬਾਈ ਕੁੜੀ ਨੇ ਦੱਸਿਆ ਸੂਟਰ ਘਰਾਟ
ਹੂੰ। ਕਿੱਥੇ ਡਿਊਟੀ ਆ ਕੁੜੀ ਦੀ ਅੱਛਾ ਮੁੰਡਾ ਭਾਈ ਮੁੰਡਾ ਪੜਦਾ ਮੁੰਡਾ ਪੜਦਾ
ਹੈ ਮੁੰਡਾ ਬਾਈ ਕਰ ਲੈਂਦਾ ਕੰਮ ਕਾਰ ਉਹਦਾ ਵਿਹਲੇ ਹੀ ਰਹਿੰਦਾ ਤੈਨੂੰ ਪਤਾ ਅੱਜ ਕੱਲ੍ਹ ਦੇ ਕਿਹੜੇ ਕਰਦੇ ਨੇ
ਅੱਛਾ। ਉਹ ਤੂੰ ਹੁਣ ਕਿਹੜੀ ਉਹ ਚ ਲੱਗਿਆ ਹੋਇਆ ਬਾਈ ਕੰਮ ਕੁੰਮ ਦਾ ਮਤਲਬ ਆਪਣਾ
ਕੀ ਦੱਸਿਆ ਬਈ ਕਿਤੇ ਤੂੜੀ ਦਾ ਚੱਲ ਪੈਂਦਾ ਕਿਤੇ ਬਾੜ ਦਾ ਦੋ ਕੰਮ ਹੀ ਨੇ ਆਪਣੇ ਹਾਂ, ਬੱਕਰੀਆਂ ਰੱਖੀਆਂ ਹੋਈਆਂ ਨੇ ਪੱਠਾਂ ਹੂੰ।
ਅੱਛਾ ਐ ਅੱਛਾ ਵੇਚਦਾ ਪੱਠ ਪੁੱਠ ਮੈਂ ਵੀ ਲੈਣੀ ਤੀ ਕੀ ਕਰਨਾ ਸੈਣੀ ਤੋਂ
ਹਾਂ ਮੈਂ ਤਾਂ ਇੱਥੇ ਆਇਆ ਸੀ ਰਟੋਲਾ ਬਈ ਟਾਂਗਾ ਲੈਣ ਆਇਆ ਸੀ ਇੱਥੇ ਹੂੰ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਵਧੀਆ ਪੱਠਾ ਨੇ ਬਈ ਆਪਣੇ ਕੋਲ
ਹਾਂ ਬਈ ਪੱਠ ਆਪਣੇ ਲਵੇ ਵਧੀਆ ਬੀਟਲ ਨਸਲ ਦੀਆਂ ਬੱਕਰੀਆਂ ਨੇ ਹੈ ਨਾ ਨਾ ਵੇਚਦੇ ਨਹੀਂ ਘੋੜੇ ਵਾਲੀ ਘੋੜੀ ਤੀ ਉਹ ਬਿਮਾਰ ਨਾ ਬਿਮਾਰ ਹੋ ਗਈ ਸੀ ਬਈ ਬੰਨ ਪੈ ਗਿਆ ਸੀ ਉਹਦੇ
ਅੱਛਾ ਵੇਚਦਾ ਬਈ ਵੇਚਦਾ ਹੈ? ਹਾਂ। ਹਾਂ ਉਹ ਸੂਪੀ ਹਾਂ ਉਹ ਕਰਤਾ ਤੀ ਚਾਤਰੇ ਨੇ ਜਿਆਦਾ ਛੋਲੇ ਚਾਰ ਦਿੱਤੇ ਹੈ
ਹਾਂ ਬਸ ਉਹ ਤੋਂ ਬਾਅਦ ਤਾਂ ਫਿਰ ਬਈ
ਇੱਧਰ ਨਹੀਂ ਵੱਜਿਆ ਕਿਹੜਾ ਡਸ ਕੇ ਗਣੀ
ਨਾ ਦੱਸ ਕੇ ਕਹਣੀ ਤਾਂ ਨਹੀਂ ਆਇਆ ਭੂਆ ਰਹਿੰਦੀ ਸਾਡੀ ਭੂਆ ਵਿਚਾਰੀ ਮਰ ਗਈ ਫਿਰ ਉਦੋਂ ਬਾਅਦ ਕੋਈ ਹੁਣ ਕਿਹੜਾ ਮੈਂ ਹੁੰਦਾ
ਨਾ ਉਹਨਾਂ ਦੇ ਮੰਗਿਆ ਪਾਪੀਆਂ ਦੇ ਜਾ ਹੁੰਦਾ ਡਸ ਕੇ ਦਾ ਤਾਂ ਹੈਗਾ ਤੀ ਉਹ ਡੋਗਰਾ
ਕਿੰਨਾ ਦੇ ਬਈ ਹਾਂ ਡੋਗਰ ਨਾਲ ਯਾਰ ਫਿਰ ਰਾਜੀ ਬੰਦਾ ਹੋ ਗਿਆ ਸੀ
ਰਾਜੂ।
ਹਾਂ
ਕਿੰਨੇ ਚ ਨਿਬੇੜਤਾ ਤੀ?
ਰਾਜੀ ਬੰਦਾ ਉਹਦਾ ਯਾਰ ਪੈਸੇ ਰੱਖ ਗਿਆ ਸੀ ਸਾਡੇ 1800 ਰੁਪਇਆ ਰੱਖ ਗਿਆ ਸੀ ਸਾਡਾ।
ਪੰਪ ਦਿੱਤਾ ਦੀ ਯਾਰ ਉਹਨੂੰ। ਪੰਪ ਦੀ ਉਹਦੇ ਪਿੱਛੇ ਲੜਾਈ ਹੋ ਗਈ ਸੀ।
ਕਿਹਦੇ ਬੱਚੇ?
ਉਹਦੇ ਪਿੱਛੇ ਜਿਹੜੀ ਪੰਪ ਦੀ ਉਹ ਨਹੀਂ ਹੁੰਦੀ ਮਸ਼ੀਨ ਪਾਣੀ ਖਿੱਚਦੀ ਹੁੰਦੀ ਆ।
ਹੂੰ ਹਾਂ।
ਉਦੋਂ ਜਦੋਂ ਵੀ ਤੂੰ ਮਸ਼ੀਨ ਲੈ ਕੇ ਆਇਆ ਉਹ ਕਹਿੰਦਾ ਕਿਹੜਾ ਪੈਂਦਾ ਕਹਿੰਦਾ ਐਵੇਂ ਲੜਾਈ ਹੋ ਗਈ।
ਮਾੜੀ
ਹੋਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਵਧੀਆ ਚੱਲ ਬਈ।
ਹਾਂ ਬਈ ਆਈ ਆ।
ਉਹਦਾ ਬਾਈ ਊਂ ਤੈਨੂੰ ਐ ਤਾਂ ਹੁੰਦਾ ਹੋਣਾ ਵੀ ਮੈਂ ਉਹਦਾ ਭਾਈ ਆ ਯਾਰ ਮਾੜਾ ਮੋਟਾ।
ਨਾ ਵੀ ਆਪਾਂ ਨੂੰ ਤਾਂ ਕੋਈ ਨਹੀਂ ਹੁੰਦਾ।
ਆਹ ਕੌਣ ਆ ਬਈ ਨਾਲ ਤੇਰੇ?
ਹੈ?
ਆਹ ਕੌਣ ਆ?
ਇਹਦਾ ਬਈ ਊਈਂ ਭਕਾਈ ਮਰੀ ਜਾਂਦਾ ਬਲੋਚ ਆ ਬਈ ਇਹ।
ਉੱਠ ਵਾਲਾ।
ਹੋਰ।
ਸੱਸੀ ਨੂੰ ਲੈ ਕੇ ਭੱਜਿਆ ਦੀ ਇਹ।
ਕਾਹਨੂੰ ਬਈ ਸਸੀ ਦੇ ਪਿੱਛੇ ਭੱਜਿਆ ਹੋਇਆ ਸੀਗਾ ਇਹ।
ਪੁੱਕੀ ਵੇਚਦਾ ਦੀ ਇਹ। ਇਹਦਾ ਜਸਟ ਚੱਲਾ
ਇਹਦਾ ਥਾਪੜੇ ਲਾ ਕੇ ਭਜਾਇਆ ਸੀ
ਜਸਟ ਚੱਲਾ ਇਹਨੂੰ ਸੀਰੀਅਸ ਨਾ ਲੈ ਲਿਓ ਬਈ ਇਹ ਨਾ ਪਾਵਾਂਗੇ।
ਇਹ ਨਹੀਂ ਪਾਉਂਦੇ ਆਪਾਂ। ਨਹੀਂ
ਐ ਤਾਂ ਸਾਡੇ ਸਾਰੇ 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 ਐ ਤਾਂ ਸਾਡਾ ਉਹ ਹੈਗਾ ਦਿਲਾਂ ਦੇ ਵਿੱਚ ਪਿਆਰ ਆ ਸਾਰਿਆਂ ਲਈ।
ਲੀਕ ਕਰਦੇ ਇਹ ਵੀ ਯਾਰ
ਕੋਈ ਪਿਆਰ ਪਿਊਰ ਨਹੀਂ ਹੈਗਾ।
ਇਹ ਤਾਂ ਮਜ਼ਾਕ ਕਰਦੇ ਆ ਵੈਸੇ।
ਇਹ ਤਾਂ ਅਸੀਂ ਆਪਦੇ ਲਵੇ ਰੱਖਾਂਗੇ ਲੀਡ ਕਰ। ਚੰਗਾ ਉਹ ਇਹਨੂੰ ਆਪਦੇ ਲਵੇ ਰੱਖੀਏ
ਹੁਣ ਫਿਰ ਕਿਉਂ ਬਣਾਉਂਦੇ ਮੇਰੀ ਸਪੇਸ ਖਰਾਬ ਭਰਦੇ ਹੋ ਤੁਸੀਂ ਇਹਦੀ
ਸਪੇਸ ਤੋਂ ਹਟਾ ਲੈ ਇਹਨੂੰ ਆਪਦੀ। ਸਪੇਸ ਹੈਗਾ ਬਾੜਾ।
ਡੋਲੂ ਚ ਪਾ ਕੇ ਰੱਖਦੀ ਇਹਨੂੰ।
ਹੂੰ ਗੱਲ ਤਾਂ ਭਾਈ ਦੀ ਹੋ ਗਈ ਹੁਣ
ਤੂਰੀ ਪਈ ਹੈ ਭੈਣ ਅਗਲੇ ਦੀ।
ਸਪੇਸ ਵਾਲਾ ਸਪੇਸ ਭਰਦੀ ਹੈ ਇਹਦੀ।
ਹੂੰ।
ਐਡ ਨੂੰ ਇਹਨੂੰ ਬਲੌਗ ਨੂੰ
ਸਪੇਸ ਦੇ ਸਪੈਲਿੰਗ ਦੱਸੀ।
ਸੱਸਾ ਪੱਪੇ ਲੰਮੇ ਸੱਸਾ।
ਹਾਂ ਆ ਦੇ ਭਾਈ ਨੇ ਦੱਸਤਾ ਨਾ।
ਕਿ ਤੂੰ ਤੂੰ ਭਾਈ ਭੈਣ ਮੇਰਾ ਵੀ ਤੂੰ ਆਪ ਦੱਸ ਯਾਰ
ਭੈਣ ਯਾਰ ਮੈਨੂੰ ਕਿਉਂ ਕੱਢਦਾ ਗਾਲ?
ਅਪਰੂਵਡ ਹੋ ਗਈ
ਐਸ ਪੀ ਐਸ ਈ
ਹਾਂ?
ਅਪਰੂਵ ਕਰਤੀ ਵੀਡੀਓ
ਕੌਣ ਜਿੱਤ ਗਿਆ?
ਆਪਾਂ ਜਿੱਤੇ
ਢੀਂਡਸਾ।
ਕਿਹੜੀ ਵੀਡੀਓ ਚ ਪਾਉਣੀ ਹੈ ਇਹ?
ਆ ਐਤਵਾਰ ਨੂੰ।
ਐਂ ਤੁਹਾਨੂੰ ਦੱਸਾਂਗੇ।
ਡੀਪੀ ਮਾਸਟਰ ਚ।
ਨਾ। ਕਣਕ ਢੋਲ ਚ ਪਾਉਣੀ ਆ।
ਅੱਜ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ।
ਇਹਨੇ ਵੀ ਭੋਰੀ ਆ ਬਈ। ਤੁਸੀਂ ਇਹਨੂੰ ਤਾਂ ਕੁਝ ਕਹਿੰਦੇ ਨਹੀਂ ਯਾਰ ਮੈਂ ਭੋਰ ਤੈਨੂੰ ਤੁਸੀਂ ਮੈਨੂੰ ਧੂਰੀ ਮੇਰਾ ਧੂਰੀ ਨਾਲ ਲਿੰਕ ਕਰਾਇਆ ਨਾ ਤੁਸੀਂ ਹੈ
ਮੇਰਾ ਤਾਂ ਯਾਰ ਉਹ ਬਣਿਆ ਹੋਇਆ ਫਾਰਮ ਮੈਨੂੰ ਕਿਵੇਂ ਮੈਨੂੰ ਕਿਵੇਂ ਕਹਿ ਦੇਣਗੇ ਚਕਾ ਨਹੀਂ ਦੇਊਂਗਾ ਇਹਨਾਂ ਨੂੰ।
ਆਧਾਰ ਕਾਰਡ ਬਣਿਆ ਹੋਇਆ ਉਹਦਾ।
ਇਹ ਤਾਂ ਭੋਰੀ ਦਾ ਵੀ ਇਹਨੂੰ ਤਾਂ ਸ਼ਗਨ ਸਕੀਮ ਮਿਲਦੀ ਆ।
ਹੋਰ ਮੇਰਾ ਤਾਂ ਪੂਰਾ
ਇਹਦੀ ਵੀ ਤਾਂ ਭੂਆ ਵਿਆਹੀ ਹੋਈ ਹੈ ਯਾਰ ਧੂਰੀ।
ਮੇਰਾ ਤਾਂ ਆਇਡੈਂਟੀ ਕਾਰਡ ਬਣਿਆ ਹੋਇਆ ਵੀਰੇ।
ਉਹ ਆਇਡੈਂਟੀ ਕਾਰਡ ਬਣਿਆ ਹੋਇਆ ਤੇਰਾ
ਇਹਦਾ ਪੀਆਰ ਹੋ ਗਿਆ ਇਹਦਾ ਤੂਰੀ ਦੇ ਭੋਰੂ ਪੀਆਰ।
ਹਮ, ਹੋਰ। ਸੱਚੀ?
ਭੋਰੂ ਪੀਆਰ ਹੋ ਗਿਆ
ਪੰਚ ਕਰ ਸੁਸਾਇਟੀ ਤੋਂ ਮੇਰਾ ਉਹ ਬਣਿਆ ਹੋਇਆ।
ਇਹਨੇ ਪਹਿਲਾਂ ਉਹ ਭਰੇ ਹੋਏ ਸੀ ਸਾਰੀ।
ਹਮ, ਜਸਵਿੰਦਰ ਭੱਲੇ ਤੋਂ ਸਾਈਨ ਹੁੰਦੇ ਨੇ ਉਹਦਾ
ਚੋ ਚੋਲਾ ਟੈਕਸ ਭਰਿਆ ਹੋਇਆ ਸੀ ਨੇ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਭੋਰਤੀ।
ਬਸ ਬਹੁਤ ਬਣ ਗਿਆ ਬਲੌਗ ਤੇਰਾ 5 ਮਿੰਟ ਦਾ ਤਾਂ ਹੋ ਗਿਆ ਯਾਰ
ਉਹਦਾ ਵਿੱਚ ਉਹ ਨਹੀਂ ਪਾ ਸਕਦਾ ਇਤਿਹਾਸਕ ਗੱਲਾਂ ਨੇ ਉਹ ਥਾਪੜੇ ਪੈਣਗੇ।
ਫਿਰ ਤੇ ਗਾਣਾ ਸੁਣਾ ਦੇ ਯਾਰ।
ਚੱਲ ਗਾਣਾ ਸੁਣਾ ਕੋਈ।
ਮੈਂ?
ਹੂੰ।
ਹੋ ਮੰਡੀ ਹੋ ਮੰਡੀਆਂ 'ਚ ਜੱਟ ਰੁਲਦਾ ਬਾੜੇ ਵਿੱਚ ਰੁਲਦੀ ਰਕਾਨ।
ਮਿਰਜ਼ਾਪੁਰ ਵਾਲਾ ਸੁਣਾਈ ਕੋਈ ਗਾਣਾ?
ਹੂੰ
ਹੂੰ।
ਹੋ ਮੰਡੀਆਂ 'ਚ ਜੱਟ ਰੁਲਦਾ
ਹੂੰ।
ਹੂੰ।
ਬਾੜੇ ਵਿੱਚ ਰੁਲਦੀ ਰਕਾਨ।
ਹੂੰ।
ਹੋ ਦੱਸ ਕੀ ਹਲਣਾ ਬਲੀਏ।
ਵਿੱਚ ਮੁਹੰਮਦ ਸਦੀਕ ਆ ਗਿਆ ਦੀ ਬੱਬੂ ਵਾਲ ਜਾ
ਇਹ ਲੈਂਡ ਰਹਿ ਗਈ ਸੀ ਬੱਬੂ ਮਾਨ ਤੋਂ ਗਾਈ ਨਹੀਂ ਗਈ ਸੀ
ਹੋ ਦੱਸ ਕੀ ਲੈਣਾ ਬੱਲੀਏ
ਹਲਕ ਦੀ ਉਹਦੇ।
ਸਾਡੀ ਦੇਖ ਲੈਣੀ ਕੱਢੀ ਐ ਜ਼ਬਾਨ ਉਹ ਮੰਡੀਆਂ ਚ ਜੱਟ ਰੁਲਦਾ ਆਓ ਚੱਲੇ ਮੂਰੇ ਰੋਲਦੀ ਰਕਾਨ।
ਆਟੇ ਨਾਲ ਬੀਬਾ ਕੁਲਦੀ।
ਆਟੇ ਨਾਲ ਬੇਬੇ ਕੁਲਦੀ।
ਬੀਬਾ।
ਆਟੇ ਨਾਲ ਬੇਬੇ ਕੁਲਦੀ ਦੁੱਧ ਨਾਲ ਕੁਲਦਾ ਸਰਮਾਨ।
ਬੇਬੇ ਕੋਲ ਵੀ
ਉਹ ਮੰਡੀਆਂ 'ਚ ਜੱਟ ਰੁਲਦਾ, ਚੱਲੇ ਮੂਰੇ ਰੁਲਦੀ ਰਕਾਨ।
ਆਹ।
ਚਲੋ
ਆਹ ਆਹ
ਦੀਪ ਜੰਟੂ ਬੈਠਿਆ, ਦੀਪ ਜੰਟੂ ਗੁੱਜਰ ਵਾਲਾ।
ਜੰਜੂ
ਤਾਰਾ ਚੋਂ ਮੈਂ ਪੋਚੇ ਲਾਵਾਂ, ਭੱਜ ਭੱਜ ਕੰਮ ਨਮੇੜਾ ਟਣਣ ਟਣਣ ਸਾਰਾ ਬੇ ਮੈਂ ਕੰਮ ਹਾਏ ਕਰਦਾ, ਫੇਰ ਗੇਟ ਨੂੰ ਪੇੜਾ।
ਟੈਂ ਟੈਂ ਟੈਂ।
ਦੁੱਧ ਪਲਾਵਾਂ ਚਾਹ ਪੱਤੀ ਪਾ ਕੇ ਹਾਂ, ਹਾਂ, ਦੁੱਧ ਪਿਆਵਾਂ।
ਚਾਹ ਪੱਤੀ ਪਾ ਕੇ।
ਚਾਹ ਪੱਤੀ ਪਾ ਕੇ ਆ ਆ, ਆ ਜੀ ਸੱਜਣਾ ਵੇ ਰੋਟੀ ਖਾ ਕੇ।
ਆਹਾ
ਹੋ ਪਿਛਲੀ ਗਲੀ ਵਿੱਚ ਪਾਣੀ ਵਾਲਾ, ਇੱਧਰ ਦੀ ਤੂੰ ਆਵੇ। ਚੰਨ ਚਾਨਣੀ ਰਾਤ ਮਹਿਰਮਾ ਪਾਣਾ ਤੂੰ ਹੈ ਗਾਵੇ।
ਇਹ ਗਾਣਾ ਕਦੇ ਵੀ ਨਹੀਂ ਆ ਸਕਦਾ
ਮਾਨਹਾਨੀ ਦਾ ਕੇਸ
ਤਾਰਾਂ ਚੋਂ ਮਾਂ ਪੋਚੇ ਲਾਵਾਂ ਭੱਜ ਭੱਜ ਕੰਮ
ਜ਼ਿੰਦਗੀ 'ਚ।
ਬੱਬੂ ਮਾਨ ਕੇਸ ਕਰੂ ਇਹ ਤੇ
ਨਮੇੜਾ
ਹਾਂ।
ਬੱਬੂ ਮਾਨ ਮਾਨਹਾਨੀ ਦਾ ਕੇਸ ਕਰੂਗਾ ਇਹ ਤੇ।
ਟਣਣ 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 ਟਣਣ।
ਇਹ ਗਾਣਾ ਭੁੱਲ ਜੋ ਜ਼ਿੰਦਗੀ 'ਚ ਵੀ ਨਹੀਂ ਆ ਸਕਦਾ ਬਸ ਓਕੇ ਆ
ਪਿਆਰੇ ਕੀ ਹੋ ਰਿਹਾ ਤੈਨੂੰ ਵੇ ਇੱਧਰ ਗਈ
ਹਾਂ
ਕੁੰਡੀ ਫੜ ਲਈ ਸਾਡੀ।
ਨੈਣ ਨਕਸ਼ ਤੇਰੇ ਹੈ ਸੱਜਣਾ ਕਿਉਂ ਭਗਾਈ ਮਾਰੀ?
ਹੂੰ ਕੇਵਲ ਤਾਰ ਦੇ।